ਉਹ ਬੱਲੇ ਸੈਰਸ,
ਠੀਕ ਆ ਭਾਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ। ਠੀਕ ਠਾਕ? ਬਹੁਤ ਵਧੀਆ, ਬਹੁਤ ਵਧੀਆ। ਆਪਣੀ ਸੁਣਾ ਤੂੰ।
ਬਹੁਤ ਵਧੀਆ, ਹੋਰ ਘਰ ਸਭ ਠੀਕ ਠਾਕ ਜੀ?
ਸਭ ਵਧੀਆ, ਠੀਕ ਠਾਕ ਆ। ਹੋਰ?
ਮੈਂ ਆਇਆ ਸੀ ਵੀ ਆਹ ਮਤਲਬ ਕਾਗਜ਼ਾਤ ਮੈਂ ਉੱਥੋਂ ਕਾਲਜੋਂ ਬਣਾ ਕੇ ਲੈ ਆਇਆ ਵਾਂ।
ਅੱਛਾ, ਮਿਲ ਗਏ ਆ?
ਹਾਂਜੀ ਹਾਂਜੀ। ਤੇ ਓਰੀਜਨਲ ਤੇ ਨਹੀਂ ਗੇ ਦਿੱਤੇ ਉਹਨਾਂ ਨੇ, ਤੇ ਜਿਹੜੀਆਂ ਕਾਪੀਆਂ ਕੂਪੀਆਂ ਸੀਗੀਆਂ ਉਹ ਦੇ ਦਿੱਤੀਆਂ ਸਾਰੀਆਂ।
ਲਾ ਚੰਗਾ ਕੀਤਾ ਈ। ਆਹੋ, ਚੱਲ ਕੋਈ ਨਹੀਂ, ਮੈਂ ਚਾਚੇ ਨੂੰ ਸਵੇਰੇ ਘਲਾਉਣਾ ਵਾ ਵੀ ਜਾਓ ਕੀ ਤਾਂ ਮਹਾਰਾਜ ਗੱਲ ਬਣੀ ਜਾਵੇ ਹਨਾ।
ਹਾਂਜੀ। ਆਹੋ। ਉੱਦਾਂ ਨਹੀਂ, ਉੱਦਾਂ ਚੱਲ ਹੀ ਜਾਣੀਆਂ ਵਾ। ਉਹਨਾਂ ਤੇ ਆਪਣੀ ਸਟੈਂਪ ਸਟੂੰਪ ਲਾਤੀ, ਸਭ ਕੁਝ ਕਰਤਾ ਕਾਲਜ ਵਾਲਿਆਂ ਨੇ।
ਅੱਛਾ
ਉਹ ਕਹਿੰਦੇ ਚੱਲ ਜਾਣੀ, ਸਭ ਕੁਝ ਚੱਲ ਜਾਣਾ ਵਾ।
ਚਲੋ, ਮਿਹਨਤ ਬੜੀ ਕੀਤੀ ਯਾਰ, ਤੂੰ ਭੱਜਾ ਫਿਰਿਆ।
ਤੇ ਬਾਕੀ ਅੱਗੇ ਭੈਣ ਦੀ ਕਿਸਮਤ ਵਾ, ਹਨਾ।
ਹਾਂ, ਇਹ ਤੇ ਗੱਲ ਹੈਗੀ ਆ।
ਜੇ ਨੌਕਰੀ ਕਰਮਾਂ 'ਚ ਹੋਈ ਨਾ ਤੇ ਫਿਰ ਕੋਈ ਖੋਹ ਨਹੀਂ ਸਕਦਾ, ਤੇ ਜੇ ਨਹੀਂ ਹੋਈ ਤੇ ਫਿਰ ਜਿੰਨਾ ਮਰਜ਼ੀ ਵਾਹ ਪੇ ਲਾ ਲਓ, ਫਿਰ ਨਹੀਂ ਜੇ ਮਿਲਣੀ।
ਇਹ ਤੇ ਗੱਲ ਠੀਕ ਆ।
ਬਾਕੀ ਇਹ ਵੀ ਜ਼ੋਰ ਤੇ ਬਥੇਰਾ ਲਾਉਣ ਡਏ ਆ।
ਚਲੋ ਆਪਣੀ ਕੋਸ਼ਿਸ਼ ਕਰਨਾ ਫਰਜ਼ ਆ ਹਨਾ।
ਆਹੋ ਭਾਜੀ, ਉਹ ਤਾਂ ਹੈਗਾ ਹੀ ਆਪਣੀ, ਹਨਾ।
ਚੱਲ ਆ ਫਿਰ, ਇੱਥੇ ਗੱਲਾਂ ਕਰੀ ਜਾਣੀਆਂ।
ਨਹੀਂ ਨਹੀਂ, ਮੈਂ ਜਾਵਾਂ ਘਰ ਨੂੰ ਭਾਜੀ।
ਹਾਂ, ਉਹ ਤੇਰਾ ਦਿਮਾਗ ਠੀਕ ਆ? ਭੈਣ ਘਰ ਆਇਆ।
ਪਤਾ ਗੱਲ ਕੀ ਆ, ਪਤਾ ਗੱਲ ਕੀ ਆ, ਝੋਨਾ ਝਾਨਾ ਭਾਜੀ ਤੁਹਾਨੂੰ ਪਤਾ ਵੇਖਣਾ ਪੈਂਦਾ ਵਾ ਸਾਰਾ ਹੈਂ।
ਹਾਂ ਹਾਂ, ਓਏ ਆ ਜਾ ਅਗਾਂਹ, ਓਏ ਆ ਜਾ, ਮਾਰ ਲੋਕ ਕਰ ਲਾ। ਅੰਦਰ ਹੀ ਲਿਆ, ਅੱਜ ਤੈਨੂੰ ਮੈਂ ਰੱਖਣਾ।
ਉਹ ਨਹੀਂ ਨਹੀਂ, ਰਹਿਣਾ ਨਹੀਂ ਭਾਜੀ।
ਉਹ ਤੂੰ ਪਰਾਂ ਹੋ, ਇੱਧਰ ਚੱਲ।
ਮੈਂ ਨਾ ਹੈਂ
ਆ ਜਾ ਆ ਜਾ, ਚਾਬੀ ਕੱਢ ਲੈ, ਚੱਲ ਲਿਆ ਅੰਦਰ।
ਚਲੋ ਮੈਂ ਅੰਦਰ ਅੰਦਰ ਕਰ ਲਓ।
ਇਹਦਾ ਭਰਾ ਫੇਰ ਆ ਗਿਆ ਵਾ। ਕਿੰਨੀ ਦੁਨੀਆ ਬੇਸ਼ਰਮ ਵਾ, ਹੈ ਕਿਤੇ ਮਾਸਾ ਨਹੀਂ ਉਹ ਲੱਗਦੀ। ਭਲਾ ਇਹਨੇ ਆਪਣੇ ਭਰਾ ਨੂੰ ਦੱਸਿਆ ਹੀ ਨਹੀਂ ਵੀ ਇੱਥੇ ਚੋਰੀ ਦਾ ਇਲਜ਼ਾਮ ਲਾਇਆ ਵਾ। ਮੈਨੂੰ ਲੱਗਦਾ ਇਹਨੇ ਦੱਸਿਆ ਹੀ ਨਹੀਂ ਹੋਣਾ, ਤਾਂ ਹੀ ਮੂੰਹ ਚੁੱਕ ਕੇ ਆ ਗਿਆ ਟਾਈਮ ਦੇ ਨਾਲ ਹੀ।
ਤੈਨੂੰ ਵੀ ਬੜੀ ਖੇਚਲ ਦਿੱਤੀ ਇੰਨੀ ਗਰਮੀ 'ਚ, ਤੂੰ ਇਕੱਲਾ ਭੱਜਾ ਨੱਠਾ ਫਿਰਨ ਡਿਆ।
ਉਹ ਚਲੋ ਭਾਜੀ, ਮੈਨੂੰ ਇਹ ਭੈਣ ਦਾ ਕੰਮ ਬਣ ਜੇ ਤੇ ਖੇਚਲ ਖੂਚਲ।
ਚਲੋ ਹੁਣ ਤੂੰ ਕੋਸ਼ਿਸ਼ ਤੇ ਬਥੇਰੀ ਕੀਤੀ ਆ ਤੇ ਕੋਈ ਕੰਮ ਬਣ ਜੇ ਹਨਾ।
ਆਹੋ। ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ। ਹੋਰ ਸੁਣਾਓ ਤੁਸੀਂ?
ਹੋਰ ਵਧੀਆ। ਭੈਣ ਤੇਰੀ ਮਾੜੀ ਹਰਚੋਲ ਤੱਕ ਗਈ ਆ ਡੈਡੀ ਨਾਲ, ਉਹ ਕੰਮ ਸੀਗਾ।
ਅੱਛਾ ਅੱਛਾ। ਅੱਛਾ ਅੱਛਾ।
ਤੇ ਮੈਂ ਮੰਮੀ ਨੂੰ ਕਹਿਣਾ ਪਾਣੀ ਲਿਆ। ਮੰਮੀ,
ਉਹ ਨਹੀਂ ਨਹੀਂ, ਪਾਣੀ ਰਹਿਣ ਦਿਓ ਭਾਜੀ।
ਉਹ ਗਰਮੀ ਇੰਨੀ ਹੈ, ਕੀ ਕਿਹੋ ਜਿਹੀ ਗੱਲਾਂ ਕਰਨ ਡਿਆ। ਪਹਿਲੋਂ ਭਾਜੀ ਮੈਂ ਬਾਹਰੋਂ ਚੱਲ ਜਾਣਾ, ਹੁਣ ਪਾਣੀ ਵੀ ਰਹਿਣ ਦੋ।
ਪੀਤਾ ਪਾਣੀ ਮੈਂ।
ਤੂੰ ਕੋਈ ਪੁਰਾਣੇ ਸਮੇਂ 'ਚ ਨਹੀਂ ਫਿਰਦਾ?
ਮੈਂ ਨਹੀਂ ਨਹੀਂ ਭਾਜੀ, ਨਹੀਂ ਨਹੀਂ।
ਇਹ ਭੈਣ ਘਰੋਂ ਪਾਣੀ ਨਹੀਂ ਪੀਦਾ।
ਉਹ ਨਹੀਂ ਨਹੀਂ ਭਾਜੀ, ਕੋਈ ਗੱਲ ਨਹੀਂ, ਦੱਸ ਪਾਣੀ ਕਿਉਂ ਨਹੀਂ ਪੀਣਾ।
ਚੱਲ ਖਲੋ ਬਹਿ, ਮੈਂ ਪਾਣੀ ਲਿਆਉਣਾ।
ਠੀਕ।
ਮੰਮੀ, ਉਹ ਕੋਲਡ ਡਰਿੰਕ ਨਹੀਂ ਹੈਗੀ ਫਰਿੱਜ 'ਚ?
ਹਾਂ ਪੁੱਤ। Cold drink?
ਆਹੋ, ਉਹ ਸੈਰਸ ਆਇਆ ਸੀਗਾ।
ਅੱਛਾ, ਸੈਰਸ ਆਇਆ। ਉਹਨੇ ਕੋਲਡ ਡਰਿੰਕ ਤੇ ਪੁੱਤ ਮੁੱਕ ਗਈ ਆ। ਤੇ ਆਹੋ, ਕੋਈ ਗੱਲ ਨੀ, ਠੰਡਾ ਪਾਣੀ ਪਿਆਲ ਦੇ।
ਮੁੱਕ ਗਈ? ਚਲੋ ਪਾਣੀ ਲਿਆਓ ਫਿਰ, ਗਰਮੀ ਬੜੀ, ਵਿਚਾਰਾ ਆਇਆ ਵਾ। ਉਹ ਕਾਗਜ਼, ਉਹ ਦਲਜੀਤ ਦੇ ਕਾਗਜ਼ ਲੈ ਕੇ ਆਇਆ ਵਿਚਾਰਾ ਮਸਾਂ ਹੀ।
ਚੱਲ ਕੋਈ ਨਹੀਂ। ਮਿਲ ਗਏ ਆ?
ਉਹ ਮਿਲੇ ਆ, ਜਾਲੀ ਮਿਲੇ ਆ, ਓਰੀਜਨਲ ਨਹੀਂ ਨਿਕਲੇ।
ਚੱਲ ਕੋਈ ਨਹੀਂ, ਜਾ ਬਹਿ ਜਾ ਕੇ ਲਾਗੇ ਮੈਂ ਲਿਆਉਂਦੀ ਪਾਣੀ।
ਆਹ ਚਲੋ ਲਿਆਓ। ਹੈਂ,
ਵੇਖਾਂ ਦਲਜੀਤ ਦੇ ਕਾਗਜ਼ ਲੈ ਕੇ ਆਇਆ, ਕਿੱਡਾ ਹੇਠ ਚੜਿਆ ਇਹਨੂੰ ਸਾਲੇ ਦਾ, ਹੈ ਕਿੱਦਾਂ ਮਗਰ ਮਗਰ ਫਿਰਦਾ ਵਾ ਇਹਨਾਂ ਦੇ। ਆਪਣੀ ਮਾਂ ਦਾ ਤਾਂ ਚੇਤਾ ਹੀ ਭੁਲਾ ਕੇ ਬਹਿ ਗਿਆ ਵਾ। ਚੱਲ ਕੋਈ ਗੱਲ ਨਹੀਂ, ਜੈਲੀ ਕਾਗਜ਼ਾਂ ਨੇ ਕਿਹੜੀ ਨੌਕਰੀ ਦੇ ਦੇਣੀ ਆ। ਹੁਣ ਪਾਣੀ ਤੇ ਦਵਾਂ, ਮੱਥਾ ਤੇ ਡੰਮਣਾ ਹੀ ਪੈਣਾ ਇਹਨਾਂ ਦਾ।
ਹੋਰ ਪੈਲੇ ਪੁਲੇ ਵਾਲੀਆਂ?
ਹਾਂਜੀ ਭਾਜੀ, ਵਾਲੀਆਂ।
ਆ ਲੈ।
ਮਾਸੀ,
ਸਤਿ ਸ਼੍ਰੀ ਅਕਾਲ ਪੁੱਤ, ਜਿੰਦਾ ਰਹਿ। ਲੈ ਮੇਰਾ ਪੁੱਤ ਪਾਣੀ ਪੀ।
ਫੜ ਲਓ ਭਾਜੀ ਪਾਣੀ।
ਨਹੀਂ ਯਾਰ, ਦਿਹਾੜੀ ਦਾ ਪਾਣੀ ਕਿੰਨਾ ਕੁ ਪੀਤਾ ਜਾਂਦਾ।
ਪੁੱਤ ਚਾਹ ਲਿਆਵਾਂ ਕਿ ਰੋਟੀ ਬਣਾਵਾਂ ਆਪਣੇ ਪੁੱਤ ਲਈ?
ਤੈਨੂੰ ਕੀ ਹੋਇਆ ਪੁੱਤ?
ਉਹ ਨਹੀਂ, ਕੋਈ ਨਹੀਂ ਮੰਮੀ, ਮੈਨੂੰ ਕੀ ਹੋਣਾ। ਪਾਣੀ ਉੱਥੋਂ ਜੋ ਲੱਗ ਗਿਆ।
ਮੈਂ ਅਜੇ ਨਹੀਂ ਜੇ ਕੋਈ ਖਾਣਾ, ਮੈਂ ਘਰੋਂ ਖਾ ਕੇ ਆਇਆ ਰੋਟੀ।
ਲੈ ਦੱਸ ਪੁੱਤ, ਇਹ ਕਿਹੜੀ ਗੱਲ ਵਾ ਹੈ? ਇਹ ਵੀ ਤੇਰਾ ਆਪਣਾ ਘਰ ਹੀ ਆ।
ਸੈਰਸ, ਝੱਕੀ ਦਾ ਨਹੀਂ ਹੋਈਦਾ।
ਆਹ
ਨਹੀਂ ਨਹੀਂ ਭਾਜੀ, ਮੈਂ ਰੋਟੀ ਖਾ ਕੇ ਆਇਆ।
ਤੇਰੀ ਭੈਣ ਦਾ ਘਰ ਵਾ, ਠੀਕ ਵਾ ਨਾ?
ਹਾਂਜੀ ਹਾਂਜੀ।
ਆਹੋ, ਰੋਟੀ ਖਾਧੀ ਆ?
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਹਾਂਜੀ, ਰੋਟੀ ਖਾਧੀ ਜੀ।
ਮੰਮੀ, ਚਾਹ ਹੀ ਬਣਾ ਲਓ।
ਚੱਲ ਮੈਂ ਚਾਹ ਬਣਾ ਲੈਣੀ, ਬੈਠੋ ਤੁਸੀਂ ਹੈਂ।
ਆਹ ਰੋਟੀ ਆਪੇ ਸ਼ਾਮਾਂ ਨੂੰ ਖਾ ਲਾਂਗੇ।
ਚੰਗਾ।
ਠੀਕ।
ਹੋਰ ਸੁਣਾ ਫਿਰ, ਪਨੀਰੀ ਠੀਕ ਵਾ?
ਬਹੁਤ ਵਧੀਆ ਭਾਈ, ਠੀਕ ਠਾਕ। ਪਨੀਰੀ ਭਾਜੀ ਬੜੀ ਵਧੀਆ।
ਠੇਕੇ ਤੇ ਵੀ ਲਈ ਆ ਪੈਲੀ ਕਿ ਜਾਂ ਕਿਤੇ ਆਪਣੀ ਆ?
ਠੇਕੇ ਤੇ ਭਾਜੀ ਲਈ ਥੋੜ੍ਹੀ ਬਹੁਤੀ, ਤੇ ਬਾਕੀ ਆਪਣੀ ਤੁਹਾਨੂੰ ਪਤਾ ਵੀ ਚਲੋ ਥੋੜ੍ਹੀ ਬਹੁਤੀ ਆਪਣੀ, ਥੋੜ੍ਹੀ ਬਹੁਤੀ ਠੇਕੇ ਤੇ ਨੇ।
ਅੱਛਾ, ਤੇ ਚਾਚੇ ਨਾਲ ਕਿੱਦਾਂ ਸਾਂਝੀ ਆ?
ਚਾਚੇ ਨਾਲ ਪੈਲੀ ਸਾਂਝੀ ਜੇ।
ਅੱਛਾ, ਚੱਲ ਨਿਭੀ ਜਾਵੇ ਤੇ ਫਿਰ ਕੋਈ ਗੱਲ ਨਹੀਂ ਗੀ।
ਤੁਹਾਨੂੰ ਪਤਾ ਹੋਣਾ ਨਾ, ਤੁਹਾਨੂੰ ਪਤਾ ਤਾਂ ਫਿਰ ਜਦੋਂ ਵੇਲੇ ਕੋਈ ਨਹੀਂ ਮੈਂ ਘਰ ਹੁੰਦਾ ਤੇ ਚਾਚਾ ਸਾਂਭ ਲੈਂਦਾ ਸਾਰਾ ਕੰਮ। ਤੇ ਕਿਸੇ ਵੇਲੇ ਆਹੋ
ਉਹ ਚੱਲ ਗੱਲ ਆ ਨਿਭਣ ਦੀ, ਜਿਹਦੀ ਨਿਭਦੀ ਉਹਦੀ ਕੋਈ ਗੱਲ ਨਹੀਂ ਗੀ, ਨਹੀਂ ਤੇ ਲੋਕੀ 5 ਮਿੰਟ ਨਹੀਂ ਕੱਢਦੇ।
ਕਿਸੇ ਵੇਲੇ ਕਿਸੇ ਵੇਲੇ ਮੈਨੂੰ ਕੰਮ ਹੁੰਦਾ, ਕਿਸੇ ਵੇਲੇ ਚਾਚੇ ਨੂੰ ਹੁੰਦਾ ਵਾ, ਤੇ ਦੋਵਾਂ ਦਾ ਸਰੀ ਜਾਂਦਾ ਵਧੀਆ।
ਚਲੋ ਇਦਾਂ ਹੀ ਆ ਰਲ ਮਿਲ ਕੇ। ਹੂੰ, ਸਹੀ ਆ।
ਹਾਂ, ਬਾਕੀ ਇਹ ਵੀ ਸਾਡੇ ਨਾਲ ਚੰਗੇ ਆ ਅਜੇ ਤੱਕ ਤੇ।
ਉਹ ਤਾਂ ਹੀ ਟਾਈਮ ਲੰਘਦਾ ਵਾ, ਉਦਾਂ ਦੇ ਕੁੜੀ ਆ ਜਾਂਦੇ ਵੀ ਆਪਣੀ ਵੱਟਾਂ ਵੱਜ ਜਾਂਦੀਆਂ।
ਹਾਂ, ਵੱਜ ਜਾਂਦੇ ਵੱਜ ਜਾਂਦੇ ਭਾਈ, ਸਹੀ ਗੱਲ ਆ।
ਆਹ
ਭਾਜੀ ਭੈਣ ਗਈ ਕਿੱਥੇ ਆ?
ਉਹ ਭੈਣ ਤੇਰੀ ਗਈ ਆ ਹਰਚੋਵਾਲ, ਉਹ ਆਂਦੀ ਮੈਂ ਠੀਕ ਨਹੀਂ ਆ, ਵੀਕਨੈਸ ਜੀ ਆ।
ਅੱਛਾ ਅੱਛਾ।
ਮੈਂ ਚੱਲ ਬੀਪੀ ਚੈੱਕ ਕਰਾਇਆ, ਦਵਾਈ ਲੈ ਆ।
ਅੱਛਾ ਅੱਛਾ।
ਹਾਂ, ਉਹ ਲੈ ਆਈ ਗਈ।
ਹਾਂ ਸੈਸ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਭੈਣ, ਠੀਕ ਠਾਕ ਆ?
ਸਤਿ ਸ਼੍ਰੀ ਅਕਾਲ। ਹਾਂ ਹਾਂ, ਵਧੀਆ।
ਕਿੱਦਾਂ ਵਾ, ਬੀਪੀ ਠੀਕ ਆ?
ਹਾਂ, ਬੀਪੀ ਲੋ ਹੀ ਥੋੜਾ ਜਿਹਾ।
ਲੋ ਜੀ,
ਹਾਂ,
ਦਵਾਈ
ਤਾਂ ਹੀ
ਦਵਾਈ ਲਿਆਂਦੀ ਲਿਆਂਦੀ।
ਦਵਾਈ ਲੈ ਆਂਦੀ ਆ? ਠੀਕ ਆ ਠੀਕ ਆ।
ਵੀਕਨੈਸ ਫਿਰ ਤਾਂ ਹੀ ਹੈਗੀ ਲੋ ਕਰਕੇ।
ਆਹੋ, ਚੱਲ ਰੈਸਟ ਕਰ, ਕੋਈ ਗੱਲ ਨਹੀਂ ਦਿਹਾੜੀ 'ਚ।
ਪੀਤਾ ਸੈਰਸ ਨੇ ਪਾਣੀ ਪੂਣੀ?
ਪਾਣੀ ਪੀਤਾ ਜੇ, ਪਾਣੀ ਆਏ ਤੇ ਆਏ ਹੀ ਆ।
ਅੱਛਾ ਅੱਛਾ, ਠੀਕ ਆ ਠੀਕ ਆ।
ਆ ਉੱਥੇ ਤੇਰੇ ਸਰਟੀਫਿਕੇਟ ਵਿਚਾਰਾ ਲੈ ਆਇਆ ਈ ਉਹ।
ਤੂੰ ਮੈਨੂੰ ਫੋਨ ਹੀ ਕਰ ਦਿੰਦਾ ਆਉਣ ਤੋਂ ਪਹਿਲਾਂ।
ਮੈਂ ਸਵੇਰ ਦਾ ਗਿਆ ਸੀਗਾ
ਉਹ ਇਹ ਤੇ ਅੰਦਰ ਨਹੀਂ ਆਉਣ ਡਿਆ,
ਕਿਉਂ?
ਤੇ
ਫੜਾ ਕੇ ਤੇ ਆਂਦਾ ਮੈਂ ਚੱਲਿਆ।
ਅੰਦਰ ਕਿਉਂ ਨਹੀਂ ਆਉਣਾ ਤੂੰ?
ਤੈਨੂੰ ਪਤਾ ਭੈਣ ਦਾ ਕੰਮ ਕਰਨ ਦੇਣਾ ਫਿਰ।
ਕਿਉਂ, ਤੂੰ ਮੈਨੂੰ ਮਿਲ ਕੇ ਨਹੀਂ ਜਾਣਾ?
ਮੈਨੂੰ ਤੇ
ਆ ਵੇਖ ਲੈ, ਕੰਮ ਦੇ ਦੇਣੀ ਆ ਵਿਚਾਰੇ ਨੇ ਭੱਜ ਨੱਠ ਕਰਕੇ ਤੇ ਲਿਆਤੇ ਤੈਨੂੰ।
ਉਹ ਫਿਰ ਵੀ ਫਿਕਰ ਆ ਉਹਨੂੰ ਮੇਰੀ ਵਿਚਾਰੇ ਨੂੰ, ਤਾਂ ਹੀ ਉਹ ਵਿਚਾਰਾ ਨੱਠਾ ਭੱਜਣ ਡਿਆ ਮੇਰੇ ਕਰਕੇ।
ਆਹ ਕਰ ਲਾ ਚੈੱਕ ਇੱਕ ਵਾਰੀ।
ਆਂਦੇ ਵੀ ਇਹਦੇ ਨਾਲ ਕੰਮ ਚੱਲ ਜਾਣਾ ਵਾ।
ਨਹੀਂ, ਠੀਕ ਆ, ਬੜਾ ਵਧੀਆ।
ਆਹੋ,
ਚਲੋ ਹੁਣ ਅਗਲੇ ਮੰਨ ਲੈਣਾ ਹਨਾ।
ਚੱਲ ਇਹ ਕਿ ਟੈਨਸ਼ਨ ਦੂਰ ਹੋ ਗਈ ਨਾਲੇ ਮੇਰੀ।
ਉਹਨਾਂ ਸਟੈਂਪ ਸਟੂੰਪ ਲਾਤੀ ਆ ਤੇ ਉਹਦੇ ਨਾਲ ਕੰਮ ਸਹੀ ਆ।
ਰੋਟੀ ਰੋਟੀ ਖਾ ਕੇ ਆਇਆ ਵਾਂ ਕਿ ਨਹੀਂ?
ਰੋਟੀ ਮੈਂ ਖਾਧੀ ਆ।
ਠੀਕ ਆ।
ਮੇਰੀ ਗੱਲ ਸੁਣ, ਅਜੇ ਮੰਮੀ ਚਾਹ ਡੇ ਬਣਾਉਣ ਤੇ ਚਾਹ ਪਿਆਲ ਕੇ ਰੋਟੀ ਦਾ ਤਿਆਰ ਕਰ।
ਠੀਕ ਆ ਠੀਕ ਆ। ਮੈਂ ਬਣਾਉਣੀ ਆ, ਮੈਂ ਬਣਾਉਣੀ ਠੀਕ ਆ।
ਆਹੋ, ਇੱਧਰ ਆ, ਮੇਰੀ ਗੱਲ ਸੁਣ।
ਅੱਜ ਮੈਂ ਤੈਨੂੰ ਜਾਣ ਨਹੀਂ ਦੇਣਾ ਸਾਇਰਸ ਅੱਜ।
ਨਹੀਂ ਨਹੀਂ, ਮੈਂ ਭੈਣ ਤੇਰੇ ਕੋਲ ਹੀ ਆ, ਕੋਈ ਗੱਲ ਨਹੀਂ।
ਨਹੀਂ ਰੱਖਣਾ ਵਾ ਅੱਜ ਉਹਨੂੰ।
ਚੱਲ ਯਾਰ, ਹੁਣ ਭੈਣ ਦੇ ਸਰਟੀਫਿਕੇਟ ਤੇ ਆ ਗਏ, ਹੁਣ ਗੱਲ ਬਣ ਨਵੀਂ ਤੇ ਚੱਲ ਵਧੀਆ ਹੋ ਜੇ।
ਉਹ ਦਲਜੀਤ, ਉਹ ਗੱਲ ਸੁਣ ਮੇਰੀ, ਉਹ ਜਿਹੜੀ ਸੋਨੇ ਵਾਲੀ ਗੱਲ ਵਾ ਕਿਤੇ ਆਪਣੇ ਭਰਾ ਨੂੰ ਦੱਸੀ ਤੇ ਨਹੀਂ?
ਹਾਂਜੀ ਹਾਂਜੀ। ਨਹੀਂ ਨਹੀਂ, ਮੈਂ ਕਿਉਂ ਦੱਸਣੀ ਉਹਨੂੰ?
ਉਹ ਸ਼ਦੈਣੇ ਨੂੰ ਦੱਸੀ ਹੋਣਾ,
ਉਹ ਤੇ ਮਾਂ ਹੀ ਅੱਜ ਆ ਕੇ ਜੇ ਮੈਂ ਗੱਲ ਦੱਸ ਦਿੱਤੀ ਉਹਨੇ ਤੇ ਵੜਨਾ ਨਹੀਂ ਸੀ ਇੱਥੇ।
ਵੜਨਾ ਨਹੀਂ ਆ ਉਹਨੇ, ਅੱਗੇ ਨਹੀਂ ਘਰ ਆਉਣ ਡਿਆ ਉਦਣ ਵਾਲੀ ਗੱਲ ਤੋਂ।
ਪਤਾ ਮੈਨੂੰ ਤਾਂ ਹੀ ਉਹਨੇ ਕਿੰਨੀ ਟੈਨਸ਼ਨ ਲਈ ਹੋਊਗੀ।
ਧਿਆਨ ਰੱਖੀ ਕਿਤੇ ਮੰਮੀ ਨਾਲ ਕਿਤੇ ਗੱਲ ਕਰਦੇ ਕੋਈ।
ਨਹੀਂ ਨਹੀਂ, ਮੈਂ ਨਹੀਂ ਦੱਸਦੀ ਉਹਨੂੰ, ਮੈਨੂੰ ਆਪਣੇ ਲਾਗੇ ਰੱਖੂ।
ਆਹੋ, ਅੱਜ ਚੁਕੰਨੀ ਰਹਿਣੀ ਹੁਣ।
ਮੰਮੀ ਜੀ, ਬਣ ਗਈ ਚਾਹ?
ਆ ਗਈ ਆ ਤੂੰ?
ਹਾਂਜੀ।
ਠੀਕ ਵਾ ਹੁਣ?
ਹਾਂਜੀ ਹਾਂਜੀ।
ਅੱਛਾ, ਮੈਂ ਕਿਹਾ ਚਾਹ ਦਾ ਕੀ ਦੇਣਾ ਵਾ, ਮੈਂ ਦੁੱਧ ਹੀ ਗਰਮ ਕਰ ਲਿਆ ਵਾ।
ਚਲੋ ਠੀਕ ਆ।
ਠੀਕ ਵਾ ਨਾ?
ਠੀਕ ਆ ਠੀਕ।
ਏਦਾਂ ਕਰ, ਚਾਰ ਫੁਲਵੜੀਆਂ ਕੱਢ ਲਾ ਨਾਲ।
ਚਲੋ ਕੱਢ ਲੈਣੀ ਕੋਈ ਨੀ।
ਠੀਕ ਆ?
ਠੀਕ ਆ।
ਆਹੋ, ਤੇ ਚੰਗੀ ਤਰ੍ਹਾਂ ਚਾਹ ਪਿਆਲ ਆਪਣੇ ਵੀਰ ਨੂੰ।
ਠੀਕ ਆ ਠੀਕ ਆ।
ਆਹੋ, ਆ ਦੇ ਦੀ, ਫਿਰ ਮੈਂ ਚੱਲੀ ਓ।
ਹਾਂ, ਚੱਲ ਜਾਓ, ਕੋਈ ਨਹੀਂ।
ਅੱਜ ਕੀ ਹੋ ਗਿਆ ਮੰਮੀ ਨੂੰ? ਲੈ, ਮੰਮੀ ਤੇ ਅੱਜ ਬਦਲ ਹੀ ਗਈ ਹੈ। ਮੰਮੀ ਹੀ ਕਿ ਕੋਈ ਹੋਰ ਹੀ? ਚੱਲ ਚੰਗਾ ਵਾ, ਮੰਮੀ ਦਾ ਸੁਭਾਅ ਵੀ ਚੇਂਜ ਹੋ ਜਾਊਗਾ ਤੇ ਵਧੀਆ ਵਾ। ਚੱਲ ਮੈਂ ਲੈ ਕੇ ਜਾਂਦੀ ਹਾਂ।
ਹੁਣ ਗੱਲ ਸੁਣ ਮੇਰੀ, ਜਾਣ ਬਾਰੇ ਨਾ ਸੋਚੀ, ਸ਼ਾਮਾਂ ਅੱਗੇ ਪੈ ਗਈਆਂ ਵਾ।
ਨਹੀਂ ਨਹੀਂ ਭਾਜੀ, ਹੁਣ ਕਿੱਥੇ ਜਾਇਆ ਜਾਣਾ ਵਾ।
ਆਹੋ, ਸਵੇਰੇ ਚੱਲ ਜੀ ਹੁਣ, ਠੀਕ ਆ?
ਹਾਂਜੀ ਹਾਂਜੀ।
ਤੇ ਮੈਂ ਮਾੜਾ ਜਿਹਾ ਬੰਬੀ ਤੋਂ ਗੇੜਾ ਕੱਢ ਆਵਾਂ।
ਜਾਓ ਜਾਓ ਭਾਈ ਜੀ, ਕੋਈ ਗੱਲ ਨਹੀਂ।
ਆ ਤੂੰ ਬਹਿ ਇੱਥੇ। ਉਹ ਨਹੀਂ, ਸੈਰਸ ਨੂੰ ਮੈਂ ਨਾਲ ਹੀ ਲੈ ਜਾ, ਮੰਮੀ ਮੌਕਾ ਵੇਖ ਕੇ ਕਿਤੇ ਗੱਲ ਨਾ ਕਰੇ ਸੋਨੇ ਵਾਲੀ।
ਸੈਰਸ।
ਹਾਂਜੀ ਹਾਂਜੀ ਭਾਜੀ।
ਆ ਦੋਵੇਂ ਚੱਲਦੇ ਆ, ਤੂੰ ਇੱਥੇ ਕੀ ਕਰਨਾ ਵਾ?
ਆਹੋ ਆਹੋ, ਚਲੋ ਭਾਈ, ਚਲੋ ਚਲੋ ਭਾਈ ਚਲੋ।
ਆ ਤਾਂ ਨਾਲੇ ਬੰਬੀ ਵਿਖਾਲ ਕੇ ਲਿਆਉਣਾ ਵਾ।
ਬੀਜੀ ਪਨੀਰੀ ਹੋਰ 10 ਦਿਨਾਂ ਲਾਉਣ ਵਾਲੀ ਹੋ ਜਾਣੀ ਆ। ਹੈਂ,
ਡੈਡੀ, ਕਾਹਦੀਆਂ ਸਕੀਮਾਂ ਲਾਈ ਜਾਂਦੇ ਜੇ?
ਸਤਿ ਸ਼੍ਰੀ ਅਕਾਲ ਜੀ।
ਕੀ ਮੈਂ ਕੰਮ ਕਰਦੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤ, ਕਦੋਂ ਦਾ ਆਇਆ ਵਾਂ?
ਮੈਂ ਬਸ ਘੰਟਾ ਕੁ ਹੋਇਆ ਜੇ ਆਏ ਨੂੰ।
ਅੱਛਾ ਅੱਛਾ ਅੱਛਾ
ਹਾਂਜੀ ਹਾਂਜੀ।
ਉਹ ਸਾਡੇ ਕੰਮ ਬਦਲੇ ਵਿਚਾਰਾ ਦੌੜਾ ਫਿਰਦਾ ਵਾਗੇ, ਲੈ ਆਇਆ ਵਾ।
ਅੱਛਾ, ਤੇ ਕੰਮ ਆ ਗਿਆ ਰੁਖ? ਹੈਂ,
ਸਾਰੀ ਦੁਪਹਿਰ ਅੱਜ ਵਿਚਾਰਾ ਉੱਥੋਂ ਆਇਆ ਮਸਾਲਾ ਲੈ ਕੇ,
ਠੀਕ ਆ ਠੀਕ ਆ ਠੀਕ ਆ। ਤੇ ਉਹ ਬਣ ਗਿਆ ਸਰਟੀਫਿਕੇਟ?
ਲੈ ਤੇ ਆਇਆ।
ਬਣ ਗਿਆ ਬਣ ਗਿਆ।
ਵੇਖੋ ਹੁਣ ਏਦਾਂ ਕਰੋ, ਤੁਸੀਂ ਚਾਚੇ ਨੂੰ ਕਰੋ ਫੋਨ ਤੇ ਉਹਨੂੰ ਕਹੋ ਵੀ ਜਾ ਭਲਾ ਕੱਲ੍ਹ ਨੂੰ ਏਜੰਟ ਕੋਲ, ਕੀ ਆਂਦਾ ਵਾ ਉਹ, ਤੇ ਲਵਾ ਦੇ ਹਨ ਨੌਕਰੀ।
ਅੱਛਾ, ਓਏ ਆਹੋ, ਇਹ ਤੇ ਗੱਲ ਹੈਗੀ ਆ। ਹੂੰ ਹੂੰ
ਚਲੋ ਹੈ ਤੇ ਜਾਲੀ ਆ, ਪਰ ਹੈ ਤੇ ਚਲੋ ਕੀਤਾ ਤੇ ਅਸਲੀ ਆ ਨਾ ਕੰਮ ਸਾਰਾ।
ਉਹ ਨਹੀਂ, ਉਹ ਕਾਪੀ ਤੇ ਉਹਦੀ ਮਿਲੀ ਆ,
ਉਹ ਤੇ
ਕਾਪੀ ਤੇ ਉਹ ਚੀਜ਼ ਦੀ ਆ।
ਕਾਪੀ ਤੇ ਉਹੀ ਮਿਲੀ ਆ, ਹੁਣ ਜਾਲੀ ਥੋੜਾ ਵਾ ਉਹ, ਠੀਕ ਨੀ?
ਹਾਂ, ਕਾਗਜ਼
ਉਹ ਮਾਸੜ ਜੀ ਉੱਤੇ ਮੋਹਰ ਮਾਰ ਲਾਤੀ ਉਹਨਾਂ ਨੇ ਆਪਣੀ।
ਹੈਂ, ਚੱਲ ਚੰਗਾ ਵਾ ਫਿਰ।
ਆਹੋ, ਕਾਲਜ ਵਾਲਿਆਂ ਨੇ।
ਇਹ ਤਾਂ ਮੇਰਾ ਕਾਂ ਨਾ ਕੰਮ ਰੋਕ ਫਿਰ। ਹੈਂ,
ਮਾਸੜ ਨੂੰ ਕਹੋ ਜ਼ੋਰ ਲਾ ਦੇ ਹੁਣ ਪੂਰਾ।
ਆ ਜਾਣਾ ਆ ਜਾਣਾ।
ਉਹਨੂੰ ਚਾਚੇ ਤੈਨੂੰ ਕਹਿਣਾ ਵਾ, ਠੀਕ ਨੀ?
ਆਹੋ,
ਉਹ ਇੱਕ ਤਾਂ ਤੂੰ ਲੱਭਾ ਨੀਗਾ ਮੇਰੇ ਹਿਸਾਬ ਨਾਲ ਨਾ ਗਿਆ, ਘਰੋਂ ਨਹੀਂ ਜਾਣਾ, ਉਹਦੇ ਫੋਨ ਕਰਕੇ ਵੇਖਣਾ ਪਹਿਲਾਂ,
ਤੁਸੀਂ ਇੱਦਾਂ ਕਰੋ ਹਾਂ, ਤੁਸੀਂ ਘਰੋਂ ਹੀ ਜਾਓ ਹਾਂ।
ਆਹੋ।
ਠੀਕ ਨੀ?
ਚਲੋ ਜੇ ਫੋਨ ਲੱਗ ਜੂ ਠੀਕ ਆ, ਨਾ ਲੱਗੂ ਤੇ ਘਰੋਂ ਹੋ ਆਇਓ।
ਆਹੋ ਆਹੋ, ਇਸ ਤਰ੍ਹਾਂ ਕਰੂੰਗਾ।
ਹਾਂ।
ਤੇ ਹੋਰ ਫਿਰ ਪੁੱਤ ਜਾਈ ਨਾ, ਦੋ ਤਿੰਨ ਚਾਰ ਦਿਨ ਰਹੀ ਫਿਰ ਇੱਥੇ।
ਉਹ ਨਹੀਂ,
ਹੈ,
ਨਹੀਂ ਨਹੀਂ, ਕੋਈ ਗੱਲ ਨਹੀਂ।
ਇਹਨੂੰ ਕਿੱਥੇ ਜਾਣ ਦੇਣਾ ਵਾ, ਆਪਾਂ ਚੱਲੇ ਬੰਬੀ ਨੂੰ ਤੇ ਤੁਸੀਂ ਮਾੜੀ ਚਾਚੇ ਨਾਲ ਕਰ ਲਿਓ ਗੱਲ।
ਹਾਂ ਠੀਕ ਹੈ ਠੀਕ ਆ, ਚੱਲ ਕੋਈ ਗੱਲ ਨਹੀਂ।
ਆਹੋ।
ਹੋਰ ਸਿਹਤਾਂ ਠੀਕ ਠਾਕ ਆ?
ਚਲੋ ਪਾ ਗਏ। ਵਧੀਆ ਵਧੀਆ ਮਾਸੜ ਜੀ, ਠੀਕ ਠਾਕ ਜੀ, ਹਾਂਜੀ।
ਚੱਲ ਠੀਕ ਆ ਪੁੱਤ। ਹੋਰ ਚੱਲ ਪੁੱਤ ਵਧੀਆ ਹੋਵੇ ਤੇ ਬੰਦਾ ਤਰੀਕੇ ਨਾਲ ਰਹਿੰਦਾ ਹਨਾ।
ਬਸ ਵਧੀਆ ਜੀ। ਹਾਂਜੀ ਹਾਂਜੀ।
ਯਾਰ ਮੁੰਡੇ ਨੇ ਤੇ ਬੜੀ ਵਧੀਆ ਗੱਲ ਕੀਤੀ ਆ, ਇਹਦਾ ਸਰਟੀਫਿਕੇਟ ਬਣਾ ਕੇ ਤੇ ਘਰ ਲੈਣ ਤਾਂ ਹੈ। ਹੁਣ ਮੇਰਾ ਤਾਂ ਗੁਰਜਿੰਦਰ ਨੂੰ ਫੋਨ ਕਰ ਹੀ ਦੇਵਾਂ, ਉਹਨੇ ਇੱਕ ਵਾਰੀ ਪੁੱਛ ਲੈਂਦੇ, ਵੇਖ ਲਾ ਕਿਹਨੂੰ ਪੁੱਛ ਕੇ, ਜੇ ਚੱਲ ਜੂ ਤੇ ਠੀਕ ਆ, ਨਹੀਂ ਚੱਲੂ ਤੇ ਨਹੀਂ ਸਹੀ। ਹੈ ਫਿਰ ਕੀ ਕਰਨਾ ਫਿਰ। ਹੈਲੋ, ਹੋਰ ਪਾ ਕੀ ਹਾਲ ਆ? ਵਧੀਆ ਵਧੀਆ ਆਪਣਾ ਵੀ। ਉਹ ਕੰਮ ਤੇ ਮੇਰੀ ਸੁਣ ਕੱਲ ਬਣ ਗਿਆ ਵਾ ਉਹ, ਤੇ ਤੈਨੂੰ ਨਾ ਫੋਟੋ ਸੈਂਡ ਕਰਨਾ ਵਾ, ਤੇ ਪਰ ਉੱਤੇ ਵੇਖ ਭਲਾ ਵੀ ਉਹ ਚੱਲ ਜੂਗਾ ਕੰਮ, ਤੇ ਤੁਸੀਂ ਗਾੜੀ ਕਰਦੇ ਹੋ। ਹੈਂ, ਤੇ ਤੁਸੀਂ ਆਉਣਾ ਕਦੋਂ ਇੱਥੋਂ? ਸ਼ਾਮਾਂ ਨੂੰ? ਚੱਲ ਠੀਕ ਹੈ ਠੀਕ ਹੈ ਫਿਰ, ਚੱਲ ਉਦੋਂ ਮਿਲ ਲਾਂਗੇ ਫਿਰ। ਪੋਤਰਾ ਮੇਰਾ ਇਰਾਦਾ ਸੀ ਚੱਲ ਮੈਂ ਕਿਹਾ ਚੰਡੀਗੜ੍ਹ ਦਾ ਫੇਰਾ ਨਾ ਵੱਜੇ। ਹੈਂ, ਉਹਨੇ ਯਾਰ ਮੁੜ ਕੇ ਬੇਇੱਜ਼ਤੀ ਹੁੰਦੀ, ਉਹਨਾਂ ਕਹਿਣਾ ਤੁਹਾਨੂੰ ਯਾਰ ਇੰਨਾ ਪੱਕਾ ਕਰਕੇ ਘਲਾਇਆ, ਤੁਸੀਂ ਫੇਰ ਕੀ ਲੈਣ ਦਾ ਵਾ। ਹੈਂ, ਤੂੰ ਇੱਕ ਵਾਰੀ ਨਾ, ਤੇਰਾ ਤੇ ਯਾਰ ਚੰਗੀ ਭਲਾ ਵਗ ਬੰਦਾ, ਤੈਨੂੰ ਉਹਨੇ ਕਹਿਣਾ ਵਾ, ਤੂੰ ਉਹਨੂੰ ਕਹਿ ਕੇ ਤੈਨੂੰ ਫੋਟੋ ਕਰਾ ਕੇ ਉੱਧਰ ਪ੍ਰੋਸੈਸ ਹੋ ਜੂਗੀ ਤੇ ਚੱਲ ਜਾਗੇ, ਨਹੀਂ ਤੇ ਫਿਰ ਨਹੀਂ ਘਰੋਂ ਨਹੀਂ ਜਾਂਦੇ ਫਿਰ ਤੈਨੂੰ ਪਤਾ।
ਤੈਨੂੰ ਪਤਾ ਕਿਰਾਏ ਭਾੜੇ ਨਹੀਂ ਮਾਣ ਹੁੰਦੇ। ਆਹੋ ਚੱਲ ਠੀਕ ਆ, ਠੀਕ ਆ ਫਿਰ। ਹਾਂ ਹਾਂ ਨਾ, ਠੀਕ ਹੈ ਠੀਕ ਹੈ, ਚੱਲ ਕੋਈ ਨਹੀਂ, ਇੱਥੇ ਗੱਲਬਾਤ ਕਰ ਲਾਂਗੇ। ਓਕੇ ਓਕੇ, ਸਤਿ ਸ਼੍ਰੀ ਅਕਾਲ। ਚੱਲ ਯਾਰ, ਹੈਂ ਕਹਿੰਦਾ ਵੀ ਮੈਂ ਗਾਲੇ ਪਾਸੇ ਫੋਟੋ ਵਿਖਾਲ ਕੇ ਵੇਖ ਲੈਣਾ ਵਾ। ਯਾਰ ਇਹ ਸੱਚੇ ਪਾਤਸ਼ਾਹ, ਜੇ ਕੁੜੀ ਦੀ ਗੱਲ ਨੌਕਰੀ ਦੀ ਬਣ ਜੇ ਨਾ, ਆ ਸਾਰਾ ਹੀ ਘਰੋਂ ਕਪੱਤ ਨਿਕਲ ਜੇ। ਚਲੋ ਮਹਾਰਾਜ ਚੰਗਾ ਹੀ ਕਰੂਗਾ।
ਇਹ ਕਿੱਥੇ ਲਈ ਫਿਰਨ ਡਿਆ ਇਹਨੂੰ? ਇਹ ਤੇ ਇਹਦਾ ਖਹਿੜਾ ਨਹੀਂ ਛੱਡਣ ਡਿਆ ਹੈ, ਮਗਰ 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 ਫਿਰਨ ਡਿਆ ਉਹਦੇ। ਮੈਂ ਤੇ ਜੋ ਸੋਚਿਆ ਸੀ ਨਾ, ਉਹ ਤਾਂ ਮੈਂ ਕਰਕੇ ਰਹਿਣਾ ਵਾ। ਜਿਹੜੀ ਸਕੀਮ ਮੇਰੇ ਦਿਮਾਗ 'ਚ ਚੱਲਣ ਡਈ ਆ ਨਾ, ਮੈਨੂੰ ਮੌਕਾ ਮਿਲ ਜੇ ਸਹੀ, ਫੇਰ ਦੱਸੂਗੀ।
ਮੇਰੀ ਗੱਲ ਸੁਣ, ਤੂੰ ਕਿੱਦਾਂ ਬੁੜਬੁੜ ਕਰਦੀ ਫਿਰਨ ਡਈ ਇੱਥੇ?
ਤੁਸੀਂ ਫੇਰ ਆ ਗਏ ਜੇ? ਮੈਂ ਬਾਹਰ ਨਹੀਂ ਆ ਸਕਦੀ?
ਮੇਰੀ ਗੱਲ ਸੁਣ ਲਾ, ਉਹ ਮੁੰਡਾ ਆਏ ਜੇ ਹੁਣ ਉਹਨੂੰ ਕੋਈ ਮਾੜੀ ਚੰਗੀ ਕੀਤੀ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਮੈਂ ਐਡੀ ਮਾੜੀ ਆ, ਤੁਹਾਨੂੰ ਮਾੜੀ ਚੰਗੀ ਕਹਿ ਦੂੰਗੀ ਮੈਂ? ਮੈਂ ਸ਼ਦੈਣ ਨੀ ਗੀ, ਠੀਕ ਵਾ ਨਾ?
ਟਾਈਮ ਨਹੀਂ ਗਈ, ਮੈਨੂੰ ਪਤਾ ਨਾ ਤੇਰੀ ਆਦਤ ਦਾ, ਤੂੰ ਕੰਮ ਕੋਈ ਨਾ ਕੋਈ ਫੇਰ ਕੱਢਣਾ ਪੈਣਾ।
ਮੈਂ ਐਵੇਂ ਕੱਢ ਦੂੰਗੀ ਕੰਮ?
ਉਹ ਪਤਾ ਕਿੰਨੀ ਮਿਹਨਤ ਕਰਕੇ ਉਹ ਕੁੜੀ ਦਾ ਸਰਟੀਫਿਕੇਟ ਬਣਾ ਕੇ ਲੈ ਕੇ ਆਇਆ ਵਾ।
ਤੇ ਮੈਂ ਕਿਹੜੀ ਦੋਖਣਾ ਆਪਣੀ ਨਹੁੰ ਦੀ?
ਤੂੰ ਖਾਣਾ ਇੱਥੇ
ਨੌਕਰੀ ਮਿਲ ਜੂਗੀ ਤੇ ਚੰਗੀ ਗੱਲ ਹੀ ਆ, ਘਰ ਚਾਰ ਪੈਸੇ ਆਉਣਗੇ।
ਹੈਂ, ਹੁਣ ਦਿਮਾਗ ਚੰਗੇ ਪਾਸੇ ਲੱਗਾ ਜਾ ਆਪਦਾ।
ਮੈਂ ਕੀ ਲੈਣਾ ਇਸ ਗੱਲ ਚੋਂ? ਆਹੋ, ਤੇ ਹੋਰ ਮੈਂ ਐਡੀ ਮਾੜੀ ਆ ਜਿੰਨੀ ਮਾੜੀ ਤੁਸੀਂ ਬਣਾਈ ਜਾਂਦੇ ਜੇ ਮੈਨੂੰ।
ਮਾੜੀ ਇੱਥੇ।
ਤੁਹਾਡਾ ਤੇ ਕੰਮ ਹੀ ਹੋ ਗਿਆ 24 ਘੰਟੇ।
ਚੱਲ ਮੇਰੀ ਸੁਣ ਲੈ ਗੱਲ, ਜਾ ਉਹ ਅੰਦਰ ਕਿਤੇ ਲੱਗੀ ਹੋਣੀ ਕੰਮ ਤੇ, ਉਹਦੇ ਨਾਲ ਕੰਮ ਧੰਦਾ ਕਰਾ ਕੋਈ, ਬਿੜਕਾਂ ਨੀ ਲਈ ਤੂੰ 24 ਘੰਟੇ।
ਹੁਣ ਆ ਗਈ ਹੈ ਨਹੁੰ ਮੇਰੇ ਘਰ, ਠੀਕ ਵਾ ਨਾ? ਹੁਣ ਮੈਂ ਠੇਕਾ ਨਹੀਂ ਲਿਆ ਸਾਰੇ ਕੰਮ ਦਾ ਤੇ ਸਾਰੀ ਉਮਰ ਮੈਂ ਹੀ ਕੰਮ ਕਰੀ ਜਾਣਾ ਵਾ।
ਕਰ ਨਹੀਂ ਲਿਆ ਇੱਥੇ।
ਕਰਨ ਦੋ ਉਹਨੂੰ।
ਉਹ ਜਾ ਜਾ, ਕਰਦੀ ਕੀ ਫਿਰਦੀ ਐ।
ਜਾ ਜਾ, ਕਦੀ ਤੇ ਚੱਜ ਨਾਲ ਬੋਲ ਪਿਆ ਕਰ, ਜਦੋਂ ਨਹੀਂ ਉਦੋਂ ਵੱਢ ਖਾਣ ਨੂੰ ਪੈਣਾ ਹੁੰਦਾ ਵਾ।
ਉਹ ਸੈਰਸ ਇਹੋ ਹੀ ਆ ਜੋ ਤੈਨੂੰ ਵਿਖਾਲਤਾ ਵਾ।
ਅੱਛਾ, ਬੜਾ ਵਧੀਆ ਭਾਜੀ, ਮੈਂ ਨਾ ਨਜ਼ਾਰੇ ਬੱਝੇ ਆੜੇ ਤੇ।
ਠੀਕ ਵਾ। ਉਹ ਸੂਏ ਦਾ ਪਾਣੀ ਵੀ ਆ ਤੇ ਮੋਟਰਾਂ ਵੀ ਲੱਗੀਆਂ ਵਾ।
ਅੱਛਾ ਅੱਛਾ। ਆਹੋ, ਤੁਹਾਡਾ ਤਾਂ ਬਹੁਤਾ ਵਧੀਆ ਸੈੱਟ ਵਾ ਤੇ।
ਆ ਪਾਣੀ ਦੀ ਨਹੀਂ ਕੋਈ ਦਿੱਕਤ ਹੈਗੀ।
ਹੂੰ, ਹੁਣ ਵੈਸੇ ਵੀ ਲਾਈਟ 24 ਘੰਟੇ ਆਉਂਦੀ ਰਹਿੰਦੀ ਆ, ਤੇ ਪਰਵਾਹ ਹੀ ਕੋਈ ਨਹੀਂ ਗੀ।
ਆਹੋ। ਹਾਂ।
ਅੱਗੇ ਹੁੰਦਾ ਸੀ ਵੀ ਲਾਈਟ ਵੇਲੇ ਕੋਲੇ ਛੱਡਦੇ ਸੀ, ਵੇਲੇ ਫੇਰ ਬੰਦ ਕਰ ਦਿੰਦੇ ਸੀ, ਛੱਡਦੇ, ਪਰ ਤੁਹਾਡਾ ਸੌਖਾ, ਤੁਹਾਨੂੰ ਤੇ ਸੂਆ ਲਾਗੇ ਪੈਂਦਾ ਵਾ, ਜਦੋਂ ਮਰਜ਼ੀ ਛੱਡ।
ਨਹੀਂ, ਬੜੀ ਮੌਜ ਆ। ਬੰਬੀਆਂ ਘੱਟ ਵਰਤੀ ਦੀਆਂ ਵਾ, ਸੂਆ ਜ਼ਿਆਦਾ ਵਰਤੀਦਾ ਵਾ।
ਆਹੋ, ਇਹ ਪਾਣੀ ਜਾਂਦਾ ਵੱਧ ਵਾ ਨਾ ਛੇਤੀ ਸਪੀਡ ਨਾਲ,
ਆਹੋ, ਸਪੀਡ ਨਾਲ, ਨਾਲੇ ਪਾਣੀ ਚੰਗਾ।
ਪਾਣੀ ਵਧੀਆ ਨਾਲੇ।
ਹਾਂ, ਉਦਾਂ ਵੀ ਚੱਲ ਪਾਣੀ ਖੇਡਦਾ ਬਚਿਆ ਰਹੂਗਾ।
ਚੱਲ ਭਾਈ, ਤੁਹਾਡੇ ਕੋਲ ਕਿੱਲੇ 10 ਹੈਗੇ ਆ, ਤੁਹਾਡਾ ਵਧੀਆ ਗੁਜ਼ਾਰਾ ਵਜ਼ਾਰਾ ਹੋਈ ਜਾਣਾ ਵਾ। ਨੌਕਰੀ ਭੈਣ ਮਿਲ ਗਈ ਤਾਂ ਵੀ ਠੀਕ ਆ, ਨਹੀਂ ਮਿਲੀ ਤਾਂ ਵੀ ਠੀਕ ਹੀ ਠੀਕ ਵਾ।
ਚੱਲ ਯਾਰ, ਜ਼ੋਰ ਲਾ ਲੈਂਦੇ ਆ, ਮਿਲ ਜੂਗੀ ਤੇ ਠੀਕ ਆ, ਨਹੀਂ ਤੇ ਜੋ ਕੁ ਹੈਗਾ ਇਹ ਤੇ ਹੈ ਹੀ ਆ ਫਿਰ।
ਆਹੋ। ਆਹ ਇਹ ਤੇ ਤੁਹਾਡਾ ਵਧੀਆ ਗੁਜ਼ਾਰਾ ਚੱਲਣ ਡਿਆ, ਬੜਾ ਸੋਹਣਾ। ਮੈਂ ਤਾਂ ਭਾਈ ਤੁਹਾਡੇ ਨਜ਼ਾਰੇ ਇੱਥੇ ਹੈਂ।
ਨਜ਼ਾਰੇ ਬੜੇ ਯਾਰ, ਗਰਮੀ 'ਚ ਜਦੋਂ ਪਾਣੀ ਚੱਲਦਾ ਵਾ ਤੇ ਉਹ ਤੇ ਇੱਥੇ ਬੈਠੇ ਰਹੀਦਾ ਬੜਾ ਬੜਾ ਚਿਰ ਆਣ ਕੇ।
ਹਾਂ, ਸਹੀ ਗੱਲ ਆ, ਲਾਗੇ ਤੁਹਾਡੇ ਡੈਮ ਨਹਿਰ ਵਾ।
ਆਹੋ, ਨਾਲੇ ਟਾਈਮ ਪਾਸ ਹੋ ਜਾਂਦਾ ਵਾ ਤੇ ਨਾਲੇ ਚਲੋ ਕੰਮ ਦਾ ਕੰਮ ਕਰ ਲਈਦਾ ਆਪਣਾ।
ਹਾਂ, ਸਹੀ ਗੱਲ ਆ। ਬੜਾ ਵਧੀਆ ਤੁਹਾਡਾ ਯਾਰ, ਵੇਖਣ ਡਿਆ ਮੈਂ, ਵਾਹਵਾ ਜੀ ਜੂ ਲੱਗਾ ਰਹਿੰਦਾ ਹੋਣਾ ਇੱਥੇ ਹਨਾ।
ਹਾਂ, ਤੂੰ ਆਈ ਗਰਮੀਆਂ 'ਚ ਐਵੇਂ ਨਾ ਖੁੱਭਿਆ ਰਹੀਂ ਉੱਥੇ।
ਨਹੀਂ ਨਹੀਂ ਭਾਜੀ, ਮੈਂ ਬਸ ਆਹ ਝੋਨੇ ਲਾ ਕੇ ਨਾ ਕੰਮ ਮੁਕਾ ਕੇ।
ਤੈਨੂੰ ਨਵਾਲਾਂਗੇ ਸੂਏ 'ਚ ਨਾਲੇ, ਵੇਖੀ ਪਾਣੀ ਬਹੁਤ ਠੰਡਾ ਹੁੰਦਾ ਇਹਦਾ।
ਆਹ ਆਹ ਨਹੀਂ, ਪਾਣੀ ਤਾਂ ਭਾਜੀ ਬੜਾ ਠੰਡਾ ਹੁੰਦਾ ਵਾ।
ਹਾਂ।
ਸਾਡੇ ਉੱਥੇ ਸੂਆ ਸਵਾ ਭਾਜੀ ਆਉਂਦਾ ਹੀ ਲਾਗੇ ਛਾਗੇ ਕਿਤੇ।
ਸੂਆ ਨਹੀਂ ਪੈਂਦਾ ਤੁਹਾਨੂੰ?
ਪਿੰਡੋਂ ਦੂਰ ਵਾ ਥੋੜ੍ਹਾ ਜਿਹਾ।
ਤੇ ਆਪਣੀਆਂ ਫਿਰ ਪੈਲੀਆਂ ਬੰਬੀ ਸਿਰ ਤੇ ਪਲਦੀਆਂ?
ਉਹ ਭਾਜੀ ਮੋਟਰਾਂ ਅਸੀਂ ਨਵੀਆਂ ਲਵਾਈਆਂ ਸਾਰੀਆਂ ਹੀ।
ਅੱਛਾ।
ਅੱਗੇ ਖੂਹ ਵਾਲੀਆਂ ਸੀ ਤੇ ਉਹ ਤੇ ਬੱਸ ਹੋ ਗਈਆਂ ਸੀ।
ਉਹ ਤਾਂ ਬੱਸ ਹੋ ਗਈਆਂ ਵਾ। ਹੂੰ।
ਕਿਤੇ ਪਾਣੀ ਆ ਜਾਣਾ, ਕਿਤੇ ਨਹੀਂ ਆਉਣਾ। ਤੇ ਉਹ ਫਿਰ ਹੁਣ ਸਾਰੀਆਂ ਵੱਡੇ ਕਨੈਕਸ਼ਨ ਲੈ ਕੇ ਨਾ ਤੇ ਕੰਮ ਵਧੀਆ ਵਧੀਆ ਕਰਤਾ ਸਾਰੇ ਹੀ।
ਹਾਂ। ਆਹੋ। ਉਹ ਚੱਲ ਹੁਣ ਝੋਨਾ ਚਲਾਉਣਾ ਹੀ ਆ।
ਹਾਂਜੀ ਹਾਂਜੀ।
ਹੂੰ।
ਚੱਲ ਕੜੀ ਵੀ ਬਣ ਗਈ ਆ, ਸੈਰਸ ਨੂੰ ਬੜੀ ਪਸੰਦ ਆ, ਤਾਂ ਹੀ ਮੈਂ ਅੱਜ ਕੜੀ ਬਣਾ ਲਈ। ਚੱਲ ਚੌਲ ਵੀ ਬਣ ਗਏ ਆ।
ਦਲਜੀਤ, ਕੀ ਬਣਾਇਆ ਅੱਜ?
ਹਾਂਜੀ ਮੰਮੀ ਜੀ। ਮੈਂ ਕੜੀ ਬਣਾਈ ਮੰਮੀ।
ਤੇਰੀ ਕੜੀ ਨੂੰ ਕੂਚਾ ਲੱਗਾ ਰਹਿੰਦਾ ਵਾ ਹੈ, ਕਦੇ ਹੋਰ ਵੀ ਕੁਝ ਬਣਾ ਲਿਆ ਕਰ।
ਚੱਲ ਮੈਂ ਕਿਹਾ ਅੱਜ ਸੈਰਸ ਆਇਆ, ਉਹਨੂੰ ਬੜੀ ਪਸੰਦ ਆ, ਮੈਂ ਤਾਂ ਕਰਕੇ ਕੜੀ ਬਣਾ ਲਈ।
ਦੱਸ, ਸੈਰਸ ਨੂੰ ਕੜੀ ਪਸੰਦ ਵਾ ਤੇ ਸਾਰੇ ਟੱਬਰ ਨੂੰ ਪਸੰਦ ਵਾ ਹੈ? ਸਾਡੇ ਲਈ ਮਸਾ ਦਾਲ ਬਣਾ, ਅਸੀਂ ਨਹੀਂ ਖਾਣੀ ਕੜੀ।
ਚਲੋ ਮੈਂ ਦਾਲ ਬਣਾ ਦਿੰਦੀ ਤੁਹਾਨੂੰ।
ਆਹੋ, ਤੂੰ ਤੇ ਪਖੰਡ ਫੜਿਆ, ਤੀਜੇ ਕੁ ਦਿਨ ਕੜੀ ਧਰ ਕੇ ਬਹਿ ਜਾਨੀ ਆ। ਮੈਂ ਨਹੀਂ ਉਹ ਖਾਣੀ ਕੜੀ, ਠੀਕ ਵਾ ਨਾ?
ਚੱਲ ਮੈਂ ਤੁਹਾਡੇ ਵਾਸਤੇ ਦਾਲ ਬਣਾ ਦਿੰਦੀ ਆ।
ਆਹੋ, ਦਾਲ ਬਣਾ ਦਿੰਨੀ ਆ। ਇੱਕ ਗੱਲ ਦਾ ਧਿਆਨ ਰੱਖਿਆ ਕਰ, ਸੈਰਸ ਨੂੰ ਪਸੰਦ ਆ ਤਾਂ ਮਤਲਬ ਇਹ ਨੀ ਵੀ ਸਾਰਿਆਂ ਨੂੰ ਪਸੰਦ ਵਾ। ਨਾਲੇ ਉਹ ਵੀ ਆਖੂਗਾ ਅਗਲਾ, ਭੈਣ ਦੇ ਸਹੁਰੇ ਗਿਆ ਸੀਗਾ, ਮੇਰੇ ਗਾੜੀ ਕੜੀ ਰੱਖਤੀ ਹੈ।
ਚਲੋ ਮੰਮੀ, ਮੈਂ ਕੋਈ ਗੱਲ ਨਹੀਂ, ਤੁਹਾਨੂੰ ਮੈਂ ਦਾਲ ਬਣਾ ਦਿੰਦੀ ਆ।
ਫਿਰ ਗੱਲਾਂ ਮੈਨੂੰ ਕਰਾਏਂਗੀ, ਫਿਰ ਕਹਿਣਾ ਵੀ ਸੱਸ ਨਹੀਂ ਚੰਗੀ, ਉਹ ਨੀ ਤੁਹਾਨੂੰ ਦਿੰਦੀ ਹੋਣੀ ਕੁਛ, ਫਿਰ ਮੇਰੇ ਸਿਰ 'ਚ ਛਿੱਤਰ ਮਰਾਉਣੇ ਆ ਤੂੰ। ਹੁਣ ਵੇਖਾਂ ਨੀਵੀਂ ਪਾ ਕੇ ਖਲੋਤੀ। ਚੱਲ ਹੁਣ ਦਾਲ ਧਰ।
ਚਲ ਮੈਂ ਧਰਦੀ।
ਆਹੋ, ਗੱਲਾਂ ਤੈਨੂੰ ਬੜੀਆਂ ਆਉਂਦੀਆਂ ਵਾ ਤੇ ਕੰਮ ਕਰਨ ਨੂੰ ਜੀ ਨਹੀਂ ਕਰਦਾ ਤੇਰਾ। ਜਦੋਂ ਕੋਈ ਕੰਮ ਕਹਿ ਦੋ ਮੌਤ ਹੀ ਪੈ ਜਾਂਦੀ ਨਾਲ ਹੀ। ਕਰ ਲਾ ਕਰ ਲਾ ਹੁਣ ਛੇਛ ਦੀ ਹੱਥ ਮਾਰ, ਮੈਨੂੰ ਭੁੱਖ ਲੱਗੀ ਆ।
ਹਾਂਜੀ ਹਾਂਜੀ,
ਛੇਛ ਦੀ ਬਣਾ ਕੇ ਤੜਕਾ ਲਾ ਕੇ ਤੇ ਲੈ ਆ ਰੋਟੀ ਬਾਹਰ।
ਮੈਂ ਲਿਆਉਣੀ ਬਸ।
ਹੱਦ ਹੀ ਹੋਈ ਇਹਦੇ ਵਾਲੀ ਕਿਤੇ। ਕੜੀ ਬਣਾਈ ਮੰਮੀ ਜੀ ਮੈਂ, ਸੈਰਸ ਨੂੰ ਬੜੀ ਪਸੰਦ ਵਾ। ਕਿੱਡੀਆਂ ਭਰਾ ਦੀਆਂ ਪਸੰਦਾਂ ਬਣਾਉਂਦੀ ਫਿਰਦੀ ਆ। ਮੈਂ ਖਾਣੀ ਆ ਕੜੀ ਹੈ? ਨਾਲੇ ਅਕਲ ਆ ਜੂਗੀ ਗਾਂਹ ਤੋਂ। ਹੁਣ ਬਣਾਉਂਗੀ ਨਾ ਦਾਲ ਦੋਹਰੇ ਤੇ ਲਾਊਗੀ ਦੋਹਰੇ ਤੜਕੇ, ਤੇ ਆਪੇ ਯਾਦ ਰਹੂਗਾ ਮੁੜ ਕੇ ਵੀ ਕੜੀ ਨੀ ਗੀ ਛੇਤੀ ਬਣਾਉਣੀ। ਭਰਾ ਨੂੰ ਪਸੰਦ ਆ ਤਾਂ ਮਤਲਬ ਇਹ ਥੋੜੀ ਵੀ ਸਾਰੇ ਟੱਬਰ ਨੇ ਖਾ ਲੈਣੀ ਆ। ਇੱਕ ਆ ਜਿਹੜਾ ਸਨੀ ਆ ਨਾ, ਕਿਤੇ ਖਹਿੜਾ ਹੀ ਨਹੀਂ ਛੱਡਣ ਡਿਆ ਉਹਦਾ, ਜਿੱਦਾਂ ਪਤਾ ਨਹੀਂ ਮੈਂ ਕਿੱਡਾ ਕੁ ਫੰਦਾ ਉਹਦੇ ਗਲ 'ਚ ਪਾ ਦੇਣਾ ਹੁੰਦਾ ਵਾ। ਮੈਂ ਕਿਹੜੀ ਸਮਝਦੀ ਨੀ ਗੀ, ਪਰ ਮੈਂ ਕਰਾਂ ਤੇ ਕਰਾਂ ਕੀ? ਉਥੋਂ ਤੱਕ ਤੇ ਗੱਲ ਮੈਨੂੰ ਪਹੁੰਚਾਉਣੀ ਚਾਹੀਦੀ ਆ। ਚੱਲ ਕੋਈ ਨਹੀਂ, ਇੱਥੇ ਹੀ ਆ, ਕਿਤੇ ਨਾ ਕਿਤੇ ਤੇ ਮੇਰਾ ਦਾਅ ਲੱਗੂਗਾ ਨਾ।